ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਪੁਲਿਸ ਨਾਕੇ ਦੌਰਾਨ ਇੱਕ ਬੁਲਟ ਸਵਾਰ ਨੂੰ ਰੋਕ ਕੇ ਜਦੋਂ ਉਸ ਦਾ ਚਲਾਨ ਕੱਟਿਆ ਗਿਆ ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਮੋਟਰਸਾਈਕਲ ਨੂੰ ਛੱਡ ਦਿੱਤਾ ਗਿਆ, ਤਾਂ ਇਸ ਮਾਮਲੇ ਨੂੰ ਲੈ ਕੇ ਸੜਕ ਦੇ ਉੱਤੇ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ। ਜ਼ਿਕਰਯੋਗ ਹੈ ਕਿ ਪੁਲਿਸ ਨੇ ਨਾਕੇ ਤੇ ਤਾਇਨਾਤ ਮੁਲਾਜ਼ਮਾਂ ਦੇ ਵੱਲੋਂ ਬੁਲਟ ਮੋਟਰਸਾਈਕਲ ਨੂੰ ਪਟਾਕੇ ਮਾਰਨ ਕਰਕੇ ਰੋਕਿਆ ਗਿਆ ਅਤੇ ਪਟਾਕੇ ਮਾਰਨ ਕਰਕੇ ਇਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੱਤਾ ਗਿਆ, ਜਿਸ ਦੌਰਾਨ ਚਲਾਨ ਕੱਟੇ ਜਾਣ ਤੋਂ ਬਾਅਦ ਨੌਜਵਾਨ ਦੇ ਵੱਲੋਂ ਹੰਗਾਮਾ ਸ਼ੁਰੂ ਕਰ ਦਿੱਤਾ ਗਿਆ। ਨੌਜਵਾਨ ਜਸ਼ਨਪ੍ਰੀਤ ਸਿੰਘ ਨੇ ਨਾਕੇ ਤੇ ਤਾਇਨਾਤ ਪੁਲਿਸ ਮੁਲਾਜ਼ਮਾਂ ਉੱਪਰ ਦੋਸ਼ ਲਗਾਏ ਨੇ ਕਿ ਉਹ ਪੁਲਿਸ ਮੁਲਾਜ਼ਮ ਆਪਣੇ ਜਾਣਕਾਰਾਂ ਅਤੇ ਚਹੇਤਿਆਂ ਨੂੰ ਬਿਨਾਂ ਚੈਕਿੰਗ ਕਰੇ ਹੀ ਜਾਣ ਦੇ ਰਹੇ ਨੇ ਅਤੇ ਗਰੀਬ ਲੋਕਾਂ ਨੂੰ ਫੜ ਕੇ ਉਹਨਾਂ ਦੇ ਚਲਾਨ ਕਰ ਰਹੇ ਨੇ। ਮੌਕੇ ਤੇ ਮੌਜੂਦ ਏਐਸਆਈ ਪ੍ਰੇਮ ਸਿੰਘ ਨੇ ਦੱਸਿਆ ਕਿ ਉਕਤ ਨੌਜਵਾਨ ਪਿਛਲੇ 2 ਮਹੀਨੇ ਤੋਂ ਬਾਜ਼ਾਰਾਂ ਵਿੱਚ ਪਟਾਕੇ ਮਾਰਦੇ ਸਨ, ਜਿਨ੍ਹਾਂ ਨੂੰ ਨਾਕੇ ਤੇ ਰੋਕ ਕੇ ਚਲਾਨ ਕੀਤਾ ਗਿਆ। ਏਐਸਆਈ ਪ੍ਰੇਮ ਸਿੰਘ ਨੇ ਦੱਸਿਆ ਕਿ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਕਿਸੇ ਵੀ ਪੱਖਪਾਤ ਨੂੰ ਕਿਸੇ ਤਰ੍ਹਾਂ ਦੀ ਕੋਈ ਤਵੱਜੋ ਨਹੀਂ ਦਿੱਤੀ ਗਈ। ਉਧਰ ਦੂਜੇ ਪਾਸੇ ਪੀੜਤ ਨੌਜਵਾਨ ਨੇ ਪੁਲਿਸ ਦੀ ਕਾਰਵਾਈ ਨੂੰ ਇੱਕ ਤਰਫਾ ਦੱਸਦੇ ਹੋਏ ਧੱਕੇਸ਼ਾਹੀ ਨਾਲ ਉਹਨਾਂ ਦੇ ਉੱਤੇ ਦੋਸ਼ ਲਗਾਏ ਨੇ ਕਿ ਪੁਲਿਸ ਮੁਲਾਜ਼ਮ ਆਪਣੇ ਜਾਣਕਾਰ ਅਤੇ ਚਹੇਤਿਆਂ ਨੂੰ ਜਾਣ ਦਿੰਦੇ ਨੇ, ਉਹਨਾਂ ਦੇ ਕੋਈ ਚਲਾਨ ਨਹੀਂ ਕੱਟੇ ਜਾਂਦੇ।
ਤੇ ਇਹਨਾਂ ਦਾ ਸਾਹਮਣੇ ਇਹਨਾਂ ਦਾ ਬੰਦਾ ਲੰਘਿਆ ਇੱਥੋਂ ਸਾਡੇ, ਉਹਨਾਂ ਨੂੰ ਖਿਲਾਰਿਆ ਇਹਨਾਂ ਨੇ।
ਪਟਾਕੇ ਮਾਰਦਾ ਵਾ, ਮੰਨਦੇ ਆ ਅਸੀਂ, ਉਦੋਂ ਇਹ ਪਟਾਕੇ ਮਰਾਉਂਦਾ ਸੀ।
ਸਾਡਾ ਚਲੋ ਚਲਾਨ ਕੱਟਿਆ ਗਿਆ ਸਾਡਾ,
ਇਹਨਾਂ ਦਾ ਖੁਦ ਇਹਨਾਂ ਦਾ ਬੰਦਾ ਇੱਥੇ ਖਾਸ ਇਹਨਾਂ ਦਾ ਬੰਦਾ ਖਲੋਤਾ ਸੀ ਇੱਥੇ।
ਇੱਥੋਂ ਲੰਘਿਆ ਵਾ।
ਅਸੀਂ ਜਦ ਤੁਸੀਂ ਜਦੋਂ ਅਸੀਂ ਆਖਿਆ ਜਦੋਂ ਤੁਹਾਨੂੰ ਅਸੀਂ ਆਖਿਆ ਵੀ ਤੁਸੀਂ ਉਹਨੂੰ ਡੱਕੋ, ਉਦੋਂ ਕਹਿੰਦੇ ਡੱਕਿਆ।
ਨਹੀਂ ਕਿਹਾ ਅੰਕਲ ਜੀ ਤੁਸੀਂ ਤੁਸੀਂ ਕਿਹਾ ਮੁਲਾਜ਼ਮ ਬੰਦਾ ਸਾਡਾ।
ਨਹੀਂ ਫਿਰ ਤੁਹਾਨੂੰ ਅਸੀਂ ਆਖਿਆ ਉਹਨੂੰ ਡੱਕੋ, ਉਦੋਂ ਨੀ ਡੱਕਿਆ।
ਅੰਕਲ ਨੇ ਫਿਰ ਅੰਕਲ ਨੇ ਬੰਦਾ ਕਿਹਾ ਮੁਲਾਜ਼ਮ ਬੰਦਾ ਸਾਡਾ।
ਗੱਲ ਇਹੋ ਹੀ ਆ ਵੀ ਇਹਨਾਂ ਨੇ ਆ ਗਰੀਬ ਬੰਦੇ ਦਿਹਾੜੀ ਕਰਕੇ ਵਿਚਾਰੇ ਖਾਂਦੇ ਯਾਰ, ਮੈਨੂੰ ਪਤਾ ਵਾ ਦਿਹਾੜੀ ਕਰਕੇ ਤੇ ਖਾਂਦੇ ਆ। ਇਹਨਾਂ ਇਹਨੂੰ ਵਿਚਾਰੇ ਨੂੰ ਡੱਕ ਕੇ ਦਾ ਚਲਾਨ ਕੱਟਿਆ, ਇਹਨਾਂ ਆਪਣੇ ਬੰਦੇ ਨੂੰ ਨੀ ਡੱਕਿਆ।
ਅਸੀਂ ਅੰਕਲ ਜੀ ਇੱਧਰ ਕਰੋ, ਇੱਧਰ ਕਰੋ।
ਜਾਣ ਕਿਹਨੂੰ ਦਿੱਤਾ?
ਅਸੀਂ ਇਹਨਾਂ ਦਾ ਬੰਦਾ ਆਪਦਾ ਵਾ, ਇਹਨਾਂ ਦਾ ਬੰਦਾ ਆਪਦਾ ਵੀਡੀਓ ਆ ਅੰਕਲ ਲਾਗੇ ਖਲੋਤੇ।
ਜਾਣ ਇਹਨਾਂ ਦਾ ਬੰਦਾ ਸੀ, ਪਤਾ ਨਹੀਂ ਇਹਨਾਂ ਦਾ ਕਿਹੜਾ ਸੀ। ਅਸੀਂ ਆਖੀ ਗਏ, ਇਹਨਾਂ ਸਾਰਿਆਂ ਨੇ ਹੀ ਆਖਿਆ ਵੀ ਉਹਨੂੰ ਡੱਕੋ, ਉਹਨੂੰ ਡੱਕੋ, ਉਹਨੂੰ ਨਹੀਂ ਇਹਨਾਂ ਡੱਕਿਆ।
ਅਸੀਂ ਕਿਹਾ ਖਿਲਾਰੋ ਇਹਨੂੰ ਵੀ ਬੁਲਟ ਤੇ,
ਉਹ ਵੀ ਬੁਲਟ, ਉਹਦੇ ਵੀ ਸੁੱਚ ਲੱਗਾ। ਇਹਨੂੰ ਗਰੀਬਾਂ ਦਾ 10,000 ਦਾ ਇਹਨਾਂ ਦਾ ਚਲਾਨ ਕੱਟ ਕੇ ਆਂਦੇ ਸੁੱਚ ਲਾਓ।
ਏਦਾਂ ਦਾ ਸਾਡਾ 10,000 ਦਾ ਕੱਟਾ, ਉਹਦਾ ਨਹੀਂ ਖਿਲਾਰਿਆ ਇਹਨਾਂ ਨੇ। ਫਿਰ
ਹਰ ਇੱਕ ਲਈ ਚਾਹੀਦਾ ਵਾ, ਜੇ ਕਾਨੂੰਨ ਇਹਨਾਂ ਲਈ ਆ ਤੇ ਉਹਨਾਂ ਲਈ ਵੀ ਚਾਹੀਦਾ ਨਾ, ਮਾੜੇ ਬੰਦੇ ਲਈ ਥੋੜੀ ਆ।
ਇੱਦਾਂ ਹੀ ਸਾਰਿਆਂ ਲਈ ਆ। ਇੱਥੇ ਉਹ ਅੰਕਲ ਜੀ ਸਾਹਮਣੇ ਹੋ, ਸਾਹਮਣੇ ਹੋ ਵੀਡੀਓ ਤੇ।
ਆਂਦੇ ਉਹਨੇ ਮਾਰਿਆ ਨਹੀਂ ਪਟਾਕਾ।
ਉਹ ਇੱਥੇ ਆਓ, ਸਾਹਮਣੇ ਆਓ, ਵੀਡੀਓ ਇੱਥੇ।
ਤੇਰਾ ਕੀ ਨਾਂ ਚਾਚਾ? ਤੇਰਾ ਨਾਂ ਕੀ ਆ?
ਮੇਰਾ ਨਾਮ ਜਸ਼ਨਦੀਪ ਸਿੰਘ।
ਇਹਦਾ ਨਾਂ ਜਸ਼ਨ ਆ।
ਜਸ਼ਨਦੀਪ ਸਿੰਘ, ਕੀ ਮਾਮਲਾ ਕੀ ਹੋਇਆ ਤੇਰਾ?
ਹਾਂਜੀ, ਇੱਧਰ ਦੇਖੋ, ਮੇਰਾ ਬੁਲਟ ਚਲੋ ਪਟਾਕੇ ਮਾਰਦਾ ਵਾ, ਇਹਨਾਂ ਨੇ ਮਰਾਇਆ ਪਟਾਕੇ, ਕਹਿੰਦੇ ਤੂੰ 2 ਮਹੀਨਿਆਂ ਤੋਂ ਮਾਰਨ ਡਿਆ ਵਾ।
ਬੁਲਟ ਪਟਾਕੇ ਮਾਰਦਾ ਸੀਗਾ?
ਇਹਨਾਂ ਨੇ ਉਹ ਵੀ ਝੂਠਾ ਕਿਹਾ। ਤੇ ਇਹਨਾਂ ਦਾ ਇੱਥੋਂ ਬੰਦਾ ਲੰਘਿਆ ਸਾਹਮਣੇ ਦਾ, ਇਹਨਾਂ ਦਾ ਹੀ ਆਪਦਾ ਵਾ। ਇਹਨਾਂ ਨੂੰ ਕਿਹਾ ਉਹਦਾ ਬੁਲਟ ਵੀ ਖਿਲਾਰੋ, ਤੇ ਇਹਨਾਂ ਨੇ ਉਹਦਾ ਬੁਲਟ ਨਹੀਂ ਖਿਲਾਰਿਆ, ਤੇ ਉਹਦਾ ਬੁਲਟ ਵੀ ਪਟਾਕੇ ਮਾਰਦਾ ਵਾ। ਉਹਦਾ ਬੁਲਟ ਇਹਨਾਂ ਨਾਲ ਗੱਲ ਕਰਕੇ ਗਿਆ, ਇਹਨਾਂ ਨੂੰ ਖਿਲਾਰੋ ਬੁਲਟ, ਤੇ ਇਹਨਾਂ ਨੇ ਉਹਨਾਂ ਦਾ ਬੁਲਟ ਨਹੀਂ ਖਿਲਾਰਿਆ। ਆਂਦਾ ਸਾਡਾ ਮੁਲਾਜ਼ਮ ਵਾਲਾ। ਇਹ ਕਾਹਦੀ ਗੱਲ ਹੋਈ? ਕਾਨੂੰਨ ਸਾਰਿਆਂ ਲਈ ਇੱਕੋ ਹੀ ਆ। ਜੇ ਮੇਰਾ ਕੱਟਾ ਤੇ ਫਿਰ ਉਹਦਾ ਵੀ ਕੱਟਣਾ ਵਾ।
ਇਹਦੇ ਵੀ ਚਲਾਨ ਕੱਟਿਆ, ਉਹਦੇ ਲਈ ਵੀ ਇਹਨਾਂ ਨੂੰ ਚਲਾਨ ਚਾਹੀਦਾ ਸੀ।
ਉਹਦਾ ਵੀ ਇੱਕੋ ਹੀ ਆ, ਉਹਦਾ ਵੀ ਕੱਟਣਾ ਫਿਰ।
ਇਹਨਾਂ ਨੂੰ ਪਹਿਲੀ ਗੱਲ ਮੈਂ ਇਹਨਾਂ ਨੂੰ ਇਹ ਆਖੀ ਵੀ ਮੈਂ ਇਹਨਾਂ ਦੇ ਘਰੇ ਪਾਠ ਕੀਤਾ ਆ ਹੈ, ਇਹਨਾਂ ਦੇ ਘਰੇ ਤੇ ਮੈਂ ਵੇਖਿਆ ਇਹਦੇ ਬੁਲਟ ਨਾਲ ਕੱਢਿਆ ਨਹੀਂ ਵਿਚਾਰਿਆਂ ਨੇ। ਅੱਗੋਂ ਮੈਨੂੰ ਆਂਦਾ ਤੂੰ ਪਰੇ ਹੋ ਜਾ, ਮਾਰਾ ਚੰਗਾ ਹੀ ਬੋਲੇ ਆ।
ਆਖਿਆ ਬਾਬਾ ਤੁਸੀਂ ਆਖਿਆ ਮੈਨੂੰ, ਗੱਲ ਤੋਂ ਨੀ ਮੈਂ ਮੁੱਕਰਦਾ, ਬਾਬਾ ਤੁਸੀਂ ਆਖਿਆ ਮੈਨੂੰ।
ਗੱਲ ਇੱਕ ਮਿੰਟ ਰੁਕ ਜਾਓ। ਇਹ ਭਾਜੀ, ਅਸੀਂ ਨਾਕਾ ਲਾਇਆ ਸੀਗਾ ਖਡੂਰ ਸਾਹਿਬ ਰੋਡ ਤੇ, ਠੀਕ ਹੈ ਜੀ। ਇਹ ਪਿੰਡੀਆਂ ਤੋਂ ਸਾਨੂੰ ਸ਼ਿਕਾਇਤ ਬਹੁਤ ਮਿਲਦੀ ਹੈ ਵੀ ਪਿੰਡੀਆਂ ਤੇ ਹੰਸਾਂ ਵਾਲੇ ਪਿੰਡ ਦੇ ਵਿੱਚ ਪਟਾਕੇ ਮਾਰਦੇ ਲੋਕ, ਤੇ ਅੱਜ ਅਸੀਂ ਇਹਨੂੰ ਨਾਕੇ ਤੇ ਰੋਕ ਕੇ ਤੇ ਜਦੋਂ ਇਹਦਾ ਚੈੱਕ ਕੀਤਾ ਗਿਆ ਬੁਲਟ ਤੇ ਪਟਾਕੇ ਬਹੁਤ ਜ਼ਿਆਦਾ ਮਾਰਦਾ। ਅਸੀਂ ਵੀ ਸੁਣਦੇ ਆ ਜਦੋਂ ਇੱਥੇ ਨਾਕੇ ਦੇ ਲੰਘਦੇ ਆ ਨਾ, ਇਹ ਪਟਾਕੇ ਮਾਰਦੇ ਆ। ਇਹੀ ਗੱਲ ਆ, ਹੋਰ ਕੋਈ ਗੱਲ ਨਹੀਂ ਆ ਨਾ, ਹੋਰ ਕੋਈ ਗੱਲਬਾਤ ਨਹੀਂ ਆ।
ਹੁਣ ਆਹ ਜਿਹੜੀ ਗੱਲ ਆਖੀ ਇਹਨਾਂ ਨੇ ਆਹ ਜਿਹੜੀ
ਇੱਕ ਮਿੰਟ ਯਾਰ, ਚੁੱਪ।
ਜਿਹੜਾ ਕਹਿ ਰਹੇ ਆ ਕਿ ਸਾਡੇ ਨਾਲ ਗਲਤ ਤਰੀਕੇ ਨਾਲ ਬੋਲੇ ਔਰ ਇਥੋਂ ਇੱਕ ਮੋਟਰਸਾਈਕਲ ਲੰਘ ਕੇ ਗਿਆ ਵਾ, ਉਹਦਾ ਤੁਸੀਂ ਕਾਰਵਾਈ ਕੋਈ ਨਹੀਂ ਕੀਤੀ।
ਨਹੀਂ ਭਾਈ, ਇਹ ਵੇਖੋ ਸਾਡੇ ਬੱਚੇ ਆਣਗੇ, ਅਸੀਂ ਤੇ ਇਹਨੂੰ ਬਾਬਾ ਜੀ ਕਿਹਾ ਪਹਿਲਾਂ।
ਆ ਬੱਚੇ ਹੁਣ ਆਖਿਆ ਇਹਨਾਂ ਨੇ, ਬੱਚੇ ਇਹਨਾਂ ਹੁਣ ਆਖਿਆ ਵਾ, ਉਦੋਂ ਨਹੀਂ ਮੰਨਦੇ, ਉਦੋਂ ਨਹੀਂ ਮੰਨਦੇ, ਹੁਣ ਉਹਨੂੰ ਡੱਕੋ।
ਆਹ ਵੇਖ, ਆਹ ਵੇਖੋ, ਆਹ ਵੇਖੋ।
ਤੇ ਜਿਹੜਾ ਕਹਿ ਰਿਹਾ ਕਿ ਇੱਥੋਂ ਇੱਕ ਮੋਟਰਸਾਈਕਲ ਹੋਰ ਲੰਘ ਕੇ ਗਿਆ, ਉਹ ਨਹੀਂ ਰੋਕਿਆ ਇਹਨਾਂ ਨੇ।
ਉਹ ਭਾਈ ਇਹ ਉਹ ਅਸੀਂ ਸਵੇਰੇ ਵੀ ਚੈੱਕ ਕੀਤਾ, ਉਹ ਪਟਾਕੇ ਨਹੀਂ ਮਾਰਦਾ।
ਸਾਡੇ ਸਾਹਮਣੇ ਕਰੋ, ਸਾਨੂੰ ਨਹੀਂ ਪਤਾ, ਸਾਡਾ ਵੀ ਹੁਣੇ ਕੀਤਾ ਨਾ।
ਹੁਣ ਵੀ ਗਿਆ ਆਵੇ। ਉਹ ਇੱਥੇ ਆ ਕਲੋਨੀ ਦੇ ਵਿੱਚ ਰਹਿੰਦਾ ਤੁਹਾਡੇ ਆ ਨਹੀਂ ਆਪਣੇ ਕੀ ਨਾਂ ਉਹਦਾ ਮਾਸਟਰ ਦਾ, ਉਹਦਾ ਮੁੰਡੇ ਦਾ, ਉਹ ਇੱਥੇ ਆ ਕਲੋਨੀ ਦੇ ਵਿੱਚ ਰਹਿੰਦਾ। ਕਹੋ ਤੇ ਆਪਾਂ ਸੱਦ ਲੈਂਦੇ ਉਹਨੂੰ, ਉਹਦਾ ਮੋਟਰਸਾਈਕਲ ਲੈ ਆਉਂਦੇ ਆ।
ਹਾਂਜੀ, ਸੱਦੋ ਸੱਦੋ।
ਪਹਿਲੀ।
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।